ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Block nurpurbedi ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਚੋਰਾਂ ਵੱਲੋਂ ਬੇਧੜਕ ਹੋ ਕੇ ਅੰਜਾਮ ਦਿੱਤਾ ਜਾ ਰਿਹਾ ਹੈ ਤੇ police ਵੱਲੋਂ ਇਹਨਾਂ ਨੂੰ ਨੱਥ ਪਾਉਣ ਦੇ ਵਿੱਚ ਅਸਮਰੱਥਾ ਦਿਖਾਈ ਜਾ ਰਹੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਦੇਰ ਰਾਤ nurpurbedi ropar ਮੁੱਖ ਮਾਰਗ ਤੇ ਪੈਂਦੇ ਬਾਈਪਾਸ ਆਜਮਪੁਰ ਨਜ਼ਦੀਕ ਦੋ ਦੁਕਾਨਾਂ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਦਕਿ ਇਹਨਾਂ ਦੇ ਵਿੱਚੋਂ ਇੱਕ ਦੁਕਾਨ ਜੋ ਕਿ ਬੈਟਰੀਆਂ ਅਤੇ ਇਨਵਰਟਰਾਂ ਦੀ ਸੀ, ਉਸ ਦੇ ਵਿੱਚੋਂ ਲਗਭਗ ਅੱਠ ਤੋਂ ਨੌਂ ਲੱਖ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ, ਜਦੋਂ ਕਿ ਦੂਜੀ ਦੁਕਾਨ ਸੀਸੀਟੀਵੀ ਕੈਮਰਿਆਂ ਦੀ ਸੀ, ਜਿਸ ਦੇ ਵਿੱਚੋਂ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਚੋਰਾਂ ਵੱਲੋਂ ਚੋਰੀ ਕਰ ਲਏ ਗਏ ਹਨ। ਫਿਲਹਾਲ police ਮੌਕੇ ਉੱਤੇ ਪਹੁੰਚ ਗਈ ਹੈ ਅਤੇ ਵੱਖ-ਵੱਖ ਪਹਿਲੂਆਂ ਉੱਤੇ police ਵੱਲੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਜਿੱਥੇ ਇੱਕ ਪਾਸੇ ਪੀੜਤਾਂ ਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਪਕੜਿਆ ਜਾਵੇ ਤੇ ਉੱਥੇ ਹੀ ਦੂਜੇ ਪਾਸੇ police ਵੱਲੋਂ ਵੀ ਦਾਅਵਾ ਕੀਤਾ ਗਿਆ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਪਕੜ ਲਿਆ ਜਾਵੇਗਾ। nurpurbedi ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਮੇਰਾ ਨਾਮ ਬਲਜੀਤ ਹੈ ਭਾਜੀ। ਇੱਥੇ ਲਗਭਗ ਮੈਂ ਪਿਛਲੇ ਦੋ ਸਾਲ ਦੇ ਕੰਮ ਕਰ ਰਿਹਾ ਲਗਾਤਾਰ ਜੀ। ਮੇਰੀ ਦੁਕਾਨ ਹੈ। ਅਸੀਂ ਟੈਸਲਾ ਕੰਪਨੀ ਹੈ ਜੀ ਆਪਣਾ ਯੂ ਐਸ ਏ ਦੀ, ਉਹਦੇ ਡਿਸਟਰੀਬਿਊਟਰ ਲਈ ਵੀ ਜੀ। ਪੂਰਾ ropar ਜ਼ਿਲ੍ਹਾ ਆਪਣਾ ਮੋਰਿੰਡੇ ਤੋਂ ਲੈ ਕੇ ਉੱਧਰ ਕੁਰਾਲੀ, ਉੱਧਰ nangal ਤੱਕ ਸਾਡੇ ਕੋਲ ਹੈ ਜੀ। ਬਿਲਾਸਪੁਰ ਵੀ ਸਪਲਾਈ ਜਾਂਦੀ ਸਾਡੀ। ਅ, ਅੱਜ ਸਵੇਰਾ ਜਿੱਦਾਂ ਮੈਂ ਮਤਲਬ ਘਰ ਤੋਂ ਆਉਣਾ ਤਾਂ ਉਹ ਤੋਂ ਦਸ ਮਿੰਟ ਪਹਿਲਾਂ ਮੈਨੂੰ ਕੋਲ ਆਈ ਹੈ ਜੀ, ਬ੍ਰਦਰ ਭਾਜੀ ਨਾਲੇ ਦੁਕਾਨ ਵਾਲੇ ਜੀ, ਰਿੰਕੂ ਨਾਮ ਹੈ। ਇਹਨੇ ਮੈਨੂੰ ਦੱਸਿਆ ਵੀ ਸ਼ਟਰ ਪੱਟ ਹੋਏ ਦੁਕਾਨ 'ਤੇ, ਤੁਸੀਂ ਆ ਜਾਓ। ਅਤੇ ਜਦੋਂ ਮੈਂ ਫਿਰ ਜਿੱਦਾਂ ਸੁਣਿਆ, ਫਿਰ ਇੱਦਾਂ ਭੱਜਿਆ ਜੀ ਮੈਂ ਘਰ ਨੂੰ ਆ ਗਿਆ। ਇੱਥੇ ਆ ਕੇ ਫਿਰ ਸਾਰਾ ਦੇਖਿਆ ਜੀ, ਆਹ ਜਿਹੜਾ ਸ਼ਟਰ ਹੈ ਜੀ, ਸ਼ਟਰ ਪੱਟ ਕੇ ਪਹਿਲਾਂ ਚੋਰ ਜਿਹੜੇ ਇੱਥੇ ਅੰਦਰ ਵੜੇ ਵੇ ਜੀ। ਉਹਦੇ ਬਾਅਦ ਪਿਛਲੇ ਆਹ ਜੰਦਾ ਤੋੜ ਕੇ ਨਹੀਂ ਪਿਛਲੇ ਪਾਸੇ ਨੂੰ ਕੱਢਿਆ ਜਿੰਨੇ ਸਾਰਾ ਟੋਟਲ ਮਤਲਬ ਸਪਲਾਈ ਸਮਾਨ ਪਿਆ ਸਾਡੇ ਕੋਲ, ਸਪਲਾਈ ਕਰਦੇ ਇਨਵਰਟਰ ਵਗੈਰਾ ਸਾਰਾ ਹੈਵੀ ਮਾਲ ਹੁੰਦਾ ਜੀ। ਅਤੇ ਲਗਭਗ ਭਾਜੀ ਇੱਥੇ ਕੈਮਰੇ ਵਗੈਰਾ ਲੱਗੇ ਹੋਏ ਤੇ ਅੰਦਰ ਤਿੰਨ ਦੋ ਕੈਮਰੇ ਅੰਦਰ ਸੀਗੇ, ਇੱਕ ਪਿੱਛਾ ਇੱਕ ਬਾਹਰ ਲੱਗਿਆ ਵਾ। ਤਾਂ ਕੈਮਰੇ ਵੀ ਮਤਲਬ ਤੋੜ ਕੇ ਡੀ ਵਾਰ ਖੋਲ੍ਹ ਕੇ ਲੈ ਗਏ ਜੀ। ਅਤੇ ਇਹ ਜਿਹੜੀ ਨਾਲ ਸ਼ੋਪ ਹੈ ਜੀ, ਇਸ ਸ਼ੋਪ ਦਾ ਵੀ ਮਤਲਬ ਉਹਨੇ ਮਤਲਬ ਸ਼ਟਰ ਪੱਟਿਆ, ਇਹਦਾ ਡੀ ਵਾਰ ਜਿੱਥੇ ਪਿਆ ਤਾਂ ਚੱਕ ਕੇ ਡੀ ਵਾਰ ਉਹ ਵੀ ਮਤਲਬ ਚੱਕ ਕੇ ਨਾਲ ਲੈ ਗਏ ਜੀ। ਅਤੇ ਉਹਦੇ ਬਾਅਦ ਲਗਭਗ ਸ ਸਪਲਾਈ ਦਾ ਕੰਮ ਤਾਂ ਜਿੱਦਾਂ ਜੀ ਲਗਭਗ ਅੱਠ ਤੋਂ ਲੈ ਕੇ ਦਸ ਲੱਖ ਦੇ ਵਿੱਚ ਵਿੱਚ ਦਾ ਸਮਾਨ ਸੀਗੇ ਸਾਡੇ ਕੋਲ ਅਪਰੋਕਸੀਮੇਟਲੀ ਜਿਹੜਾ ਹੈਗਾ ਤਾਂ ਜਿਹੜਾ ਚੋਰੀ ਹੋਇਆ ਜੀ। ਮਤਲਬ ਟੋਟਲ ਸਾਰਾ ਸਮਾਨ ਹੀ ਸੀਗਾ ਜੀ, ਸਿਰਫ ਇੰਨੀ ਜਗ੍ਹਾ ਸੀਗੀ, ਸਾਰਾ ਟੋਟਲ ਖਾਲੀ ਕਰਕੇ ਆਹ ਵੀ ਇਹਨਾਂ ਚੋਂ ਬੈਟਰੀਆਂ ਕੱਢ ਕੇ ਲੈ ਗਏ ਸਾਰੀਆਂ।
ਯਾਨੀ ਕਿ ਜਿਹੜੇ ਡੱਬੇ ਹੈ ਇਹ ਖਾਲੀ ਹੈ, ਸਮਾਨ ਕੱਢ ਕੇ ਲੈ ਗਏ।
ਸਾਰੇ ਖਾਲੀ ਕਰ ਗਏ ਜੀ। ਹਾਂਜੀ ਹਾਂਜੀ, ਆਹ ਸਾਰੇ ਡੱਬੇ ਮਤਲਬ ਸਮਾਨ ਕੱਢ ਕੇ ਲੈ ਗਏ ਜੀ। ਆਹ ਡੱਬੇ ਸਾਰੇ ਖਾਲੀ ਹੈ ਜੀ। ਉਹਦੇ ਬਿਨਾਂ ਜਿਹੜੇ ਇਨਵਰਟਰ ਬੜੇ ਤੇ ਜੀ, ਉਹ ਤਾਂ ਚਲੋ ਪੈਕਟ ਹੁੰਦੇ ਪੂਰੇ, ਉਹ ਖੋਲ੍ਹ ਨਹੀਂ ਸਕਦੇ ਤੇ ਜੀ, ਉਹ ਫਿਰ ਸਾਰੇ ਦੀ ਚੱਕ ਕੇ ਲੈ ਗਏ। ਮਤਲਬ ਸੋਲਰ ਬੈਟਰੀ ਆਪਣੇ ਕੋਲ ਹੁੰਦੀਆਂ ਜਿਹੜੀ ਬੜੀਆਂ ਆਉਂਦੀਆਂ, ਉਹ ਤਾਂ ਸਾਰਾ ਸਟੋਕ, ਕਾਰਾਂ ਦੀਆਂ ਬੈਟਰੀਆਂ ਚਾਲੀ ਪੰਜਾਹ ਦੇ ਕਰੀਬ ਤੀਆਂ, ਤੀਹ ਪੈਂਤੀ ਬੜੇ ਬੈਟਰੀ ਤੇ ਅਤੇ ਵੀਹ ਕੁ ਛੋਟੇ ਬੈਟਰੀ ਡੇਢ ਸੌ ਵਾਲੇ ਹੁੰਦੇ ਜੀ। ਮਤਲਬ ਸਾਰਾ ਸਮਾਨ ਪੂਰੀ ਤਰ੍ਹਾਂ ਜੀ ਐਨ ਇੱਕ ਇੱਕ ਬੈਟਰੀ ਚੱਕ ਕੇ ਲੈ ਗਏ, ਐਨ ਖਾਲੀ ਕਰ ਗਏ ਜੀ।
ਮੇਰਾ ਨਾਮ ਵੇਦ ਪ੍ਰਕਾਸ਼ ਹੈ ਜੀ, ਸਾਡੀ ਆਜਮਪੁਰ ਦੁਕਾਨ ਹੈ ਜੀ। ਸਵੇਰੇ ਅੱਠ ਵਜੇ ਡੈਡੀ ਜੀ ਸਾਝਰੇ ਦੁਕਾਨੇ ਚੱਲ ਜਾਂਦੇ ਜੀ। ਉਹਨਾਂ ਨੇ ਮੈਨੂੰ ਫੋਨ ਕਰਿਆ ਵੀ ਭਾਊ ਵੀ ਜਾ ਕੇ ਦੇਖ ਵੀ ਦੁਕਾਨ ਦਾ ਸ਼ਟਰ ਚੱਕਿਆ ਵਾ ਜੀ ਕਿਸੇ ਨੇ। ਮੈਂ ਆ ਕੇ ਸ਼ਟਰ ਚੱਕ ਦੇਖਿਆ ਜੀ ਅਤੇ ਵਿੱਚੋਂ ਦੇਖਿਆ ਪਿਛਲਾ ਵੀ ਸ਼ਟਰ ਖੁੱਲ੍ਹਾ ਤਾ ਜੀ ਸਾਡਾ ਨਾਲ ਲੱਗਦਾ। ਆ ਕੇ ਦੇਖਿਆ ਕੈਮਰੇ ਤੋੜੇ ਵੇ ਅਤੇ ਡੀ ਵੀ ਆਰ ਵੀ ਲੈ ਗਏ ਜੀ। ਫਿਰ ਪਿੱਛੇ ਜਦੋਂ ਘੁੰਮਿਆ ਤਾਂ ਉਹ ਨਾਲ ਦੇਖਿਆ ਉਹ ਬੈਟਰੀ ਵਾਲਿਆਂ ਦਾ ਵੀ ਸ਼- ਦਰਵਾਜ਼ਾ ਖੁੱਲ੍ਹਾ ਹੈ। ਫਿਰ ਅੱਗੇ ਆ ਕੇ ਦੇਖਿਆ ਉਹਨਾਂ ਦਾ ਵੀ ਸ਼ਟਰ ਪੱਟਿਆ ਵਾ ਤਾ ਜੀ। ਬਹੁਤ ਹੀ ਨੁਕਸਾਨ ਹੋ ਗਿਆ ਜੀ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਮੇਰਾ ਪੱਚੀ ਕੋ ਤੀਹ ਤੀਹ ਦੇ ਵਿੱਚ ਹੋਇਆ ਜੀ। ਬਾਕੀ ਭਾਜੀ ਦਾ ਤਾਂ ਦਸ ਦਾ ਉਹ ਦੱਸਦੇ ਉਹਨਾਂ ਮੂੰਹੋਂ ਦਸ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਉਹਦਾ।
ਤੁਹਾਡੇ ਕੈਮਰੇ ਔਰ ਡੀਵੀਆਰ?
ਕਿਵੇਂ ਕੈਮਰੇ ਔਰ ਡੀਵੀਆਰ, ਕੈਮਰੇ ਪੱਟ ਕੇ ਸਿੱਟ ਨਹੀਂ ਗਏ ਜੀ, ਕੋਲੇ ਲੈ ਗਏ, ਕੈਮਰੇ ਵੀ ਕੋਲੇ ਲੈ ਗਏ ਜੀ ਸਾਰੇ।
ਤੁਹਾਡਾ ਵੈਸੇ ਸਮਾਨ ਨਹੀਂ ਕੋਈ ਦੁਕਾਨ ਦਾ?
ਸਮਾਨ ਮੇਰਾ ਕੋਈ ਨਹੀਂ ਛੇੜਿਆ ਜੀ। ਮੇਰਾ ਡੀਵੀਆਰ ਔਰ ਕੈਮਰੇ ਪੱਟੇ ਔਰ ਸ਼ਟਰ ਪੱਟਿਆ ਜੀ, ਇਹ ਨੁਕਸਾਨ ਹੈ ਮੇਰਾ ਬਸ, ਹੋਰ ਕੋਈ ਨੁਕਸਾਨ ਨਹੀਂ ਹੈ ਜੀ ਮੇਰਾ। ਭਾਜੀ ਦਾ ਦੂਸਰੇ ਦਾ ਨਾਲ ਡੈਸ ਜਿਹੜੇ ਟੈਸਲਾ ਵਾਲੇ ਆ, ਉਹਨਾਂ ਦਾ ਤਕਰੀਬਨ ਦਸ ਲੱਖ ਦੇ ਏੜ ਗੇੜ 'ਚ ਨੁਕਸਾਨ ਹੈਗਾ ਜੀ।